ਅੱਜ ਦੇ ਇਸ ਵੀਡੀਓ ਜ਼ਰੀਏ ਤੁਹਾਨੂੰ ਉਹਨਾਂ ਪੰਜਾਬੀ ਕਲਾਕਾਰਾਂ ਬਾਰੇ ਦੱਸਾਂਗੇ ਜਿਨ੍ਹਾਂ ਨੇ ਆਪਣਾ ਨਾਮ ਬਦਲ ਕੇ ਪੰਜਾਬੀ ਇੰਡਸਟਰੀ ਦੇ ਵਿੱਚ ਆਪਣਾ ਨਾਮ ਬਣਾਇਆ ਹੈ। ਸੋ ਆਓ ਤੁਹਾਨੂੰ ਦੱਸ ਦਿੰਦੇ ਹਾਂ 40 ਨਾਮਵਰ ਪੰਜਾਬੀ ਕਲਾਕਾਰਾਂ ਦੇ ਅਸਲੀ ਨਾਮ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੰਜਾਬੀ ਮਾਡਲ ਤੇ ਐਕਟਰੈਸ ਸਾਰਾ ਗੁਰਪਾਲ ਦੀ। ਸਾਰਾ ਗੁਰਪਾਲ ਦਾ ਅਸਲ ਨਾਮ ਰਚਨਾ ਦੇਵੀ ਹੈ। ਉਸ ਦਾ ਬੈਂਕ ਅਕਾਊਂਟ ਤੇ ਹੋਰ ਦਸਤਾਵੇਜ਼ ਵੀ ਇਸੇ ਹੀ ਨਾਮ ਤੇ ਨੇ। ਬਾਲੀਵੁੱਡ ਸਟਾਰ Neeru Bajwa ਦਾ ਅਸਲ ਨਾਮ ਅਰਸ਼ਵੀਰ ਹੈ। ਆਪਣੇ ਮਿਊਜ਼ਿਕ ਤੇ ਗਾਇਕੀ ਦੇ ਨਾਲ ਹਰ ਪਾਸੇ ਧੂਮਾਂ ਮਚਾਉਣ ਵਾਲੇ ਬੀ ਪ੍ਰਾਕ ਦਾ ਅਸਲ ਨਾਮ ਪ੍ਰਤੀਕ ਬੱਚਨ ਹੈ। ਨਿੰਜਾ ਦਾ ਅਸਲ ਨਾਮ ਅਮਿਤ ਭੱਲਾ ਹੈ। ਯੋ-ਯੋ ਹਨੀ ਸਿੰਘ ਨੇ ਉਸ ਦਾ ਇਹ ਨਾਮ ਰੱਖਿਆ ਸੀ। ਹਨੀ ਸਿੰਘ ਦਾ ਖੁਦ ਦਾ ਅਸਲ ਨਾਮ ਹਿਰਦੇਸ਼ ਸਿੰਘ ਹੈ। ਕਾਕੇ ਦਾ ਨਾਮ ਰਵਿੰਦਰ ਸਿੰਘ ਹੈ। ਖਾਨ ਪੈਣੀ ਵਾਲੇ ਦਾ ਨਾਮ ਵਿਸ਼ਵਾਸ ਖਾਨ ਪੈਣੀ ਹੈ। ਲੌਂਗ ਲਾਚੀ ਗੀਤ ਦੇ ਨਾਲ ਮਸ਼ਹੂਰ ਹੋਏ ਪੰਜਾਬੀ ਗਾਇਕਾ ਮੰਨਤ ਨੂਰ ਦਾ ਨਾਮ ਕੋਮਲ ਕੇ ਚਾਂਦ ਹੈ। ਕੌਰ ਬੀ ਦਾ ਨਾਮ ਬਲਜਿੰਦਰ ਕੌਰ ਹੈ। ਜੈਨੀ ਜੋਹਲ ਦਾ ਨਾਮ ਬਹਾਰ ਕੌਰ ਹੈ। ਮਿਸ ਪੂਜਾ ਦਾ ਨਾਮ ਗੁਰਿੰਦਰ ਕੌਰ ਕੈਂਥ ਹੈ। ਬਾਦਸ਼ਾਹ ਦਾ ਅਸਲ ਨਾਮ ਅਦਿੱਤਿਆ ਪ੍ਰਤੀਕ ਸਿੰਘ ਸਿਸੋਦੀਆ ਹੈ। Karan Aujla ਦਾ ਨਾਮ ਜਸਕਰਨ ਹੈ। ਆਰਨੇਤ ਦਾ ਨਾਮ ਨੇਤ ਰਾਮ ਹੈ। ਸਿੰਗੇ ਦਾ ਨਾਮ ਮਨਪ੍ਰੀਤ ਸਿੰਘ ਹੈ। ਬੀਨੂ ਢਿੱਲੋਂ ਦਾ ਨਾਮ ਬਰਿੰਦਰ ਸਿੰਘ ਢਿੱਲੋਂ ਹੈ। ਬੱਬਲ ਰਾਏ ਦਾ ਨਾਮ ਸਿਮਰਨਜੀਤ ਸਿੰਘ ਰਾਏ ਹੈ। ਬੱਬੂ ਮਾਨ ਦਾ ਨਾਮ ਤੇਜਿੰਦਰ ਸਿੰਘ ਹੈ। roshanprince ਦਾ ਨਾਮ ਰਾਜੀਵ ਕਪਲੇਸ਼ ਹੈ। ਮਿੱਕਾ ਸਿੰਘ ਦਾ ਨਾਮ ਅਮਰੀਕ ਸਿੰਘ ਹੈ। ਕੁਰਾਲਾ ਮਾਨ ਦਾ ਨਾਮ ਲਵਪ੍ਰੀਤ ਸਿੰਘ ਹੈ। ਨਵਾਬ ਦਾ ਨਾਮ ਮਨਦੀਪ ਸਿੰਘ ਨੱਡਾ ਹੈ। ਸ਼ੈਰੀ ਮਾਨ ਦਾ ਨਾਮ ਸੁਰਿੰਦਰ ਸਿੰਘ ਮਾਨ ਤੇ ਗੁਰੂ ਰੰਧਾਵਾ ਦਾ ਨਾਮ ਗੁਰਸ਼ਰਨਜੋਤ ਸਿੰਘ ਰੰਧਾਵਾ ਹੈ। ਇੱਕਾ ਸਿੰਘ ਦਾ ਨਾਮ ਅੰਕਿਤ ਸਿੰਘ ਪਟਿਆਲ ਹੈ। ਜਾਰਡਨ ਸੰਧੂ ਦਾ ਨਾਮ ਜਸਵਿੰਦਰ ਸਿੰਘ ਸੰਧੂ, ਨਿਸ਼ਾਨ ਭੁੱਲਰ ਦਾ ਨਾਮ ਬਲਰਾਜ ਸਿੰਘ ਭੁੱਲਰ ਤੇ ਦ ਕਿਡ ਦਾ ਨਾਮ ਗਗਨਦੀਪ ਸਿੰਘ ਹੈ। ਏਪੀ ਢਿੱਲੋਂ ਦਾ ਨਾਮ ਅੰਮ੍ਰਿਤਪਾਲ ਸਿੰਘ ਢਿੱਲੋਂ ਤੇ ਗਿੱਪੀ ਗਰੇਵਾਲ ਦਾ ਨਾਮ ਰੁਪਿੰਦਰ ਸਿੰਘ ਹੈ। ਜੈਜ਼ੀ ਬੀ ਦਾ ਨਾਮ ਜਸਵਿੰਦਰ ਬੈਂਸ ਤੇ Ammy Virk ਦਾ ਨਾਮ ਅਮਰਿੰਦਰਪਾਲ ਹੈ। ਜੀ ਖਾਨ ਦਾ ਨਾਮ ਗੁਲਸ਼ਨ ਖਾਨ ਤੇ ਗੈਰੀ ਸੰਧੂ ਦਾ ਨਾਮ ਗੁਰਮੁਖ ਸਿੰਘ ਹੈ। ਸੋਨਮ ਬਾਜਵਾ ਦਾ ਨਾਮ ਸੋਨਮਪ੍ਰੀਤ ਬਾਜਵਾ ਤੇ ਨਿਮਰਤ ਖਹਿਰਾ ਦਾ ਨਾਮ ਨਿਮਰਤਪਾਲ ਕੌਰ ਹੈ। ਸਿੱਧੂ ਮੂਸੇਵਾਲੇ ਦਾ ਨਾਮ ਹੈ ਸ਼ੁਭਦੀਪ ਸਿੰਘ। ਡਾਕਟਰ ਜਿਊਸ ਦਾ ਨਾਮ ਬਲਜੀਤ ਸਿੰਘ ਪਦਮ ਹੈ ਤੇ ਉੱਥੇ ਹੀ ਮਿਸਟਾ ਬਾਜ ਦਾ ਨਾਮ ਯਾਦਵਿੰਦਰ ਸਿੰਘ ਬਾਜ ਹੈ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।